ਖਾਲਸਾ ਜੀ, ਜਿਹੜੇ ਪੁਰਾਣੇ ਗੁਰੂ ਕੇ ਸਿੱਖ ਹੁੰਦੇ ਸਨ ਨਾ, ਉਹ ਜਦੋਂ ਘਰ ਦੇ ਵਿੱਚ ਕੋਈ ਬੱਚਾ ਜੰਮਦਾ ਸੀ, ਉਹਨੂੰ ਕਿਸੇ ਬੰਦੇ ਦੀ ਗੁੜਤੀ ਨਹੀਂ ਸੀ ਦਿੰਦੇ। ਉਹਨੂੰ ਕਿੰਦੀ ਗੁੜਤੀ ਦਿੰਦੇ ਸੀ? ਸਰਬਲੋ ਦਾ ਬਾਟਾ ਲੈ ਕਰਕੇ ਵਿੱਚ ਪਤਾਸੇ ਤੇ ਜਲ ਪਾ ਕਰਕੇ ਗ੍ਰੰਥੀ ਸਿੰਘ ਨੂੰ ਸੱਦ ਕੇ ਤੇ ਕਿਰਪਾਨ ਫੇਰ ਕੇ ਜਪਜੀ ਸਾਹਿਬ ਤੇ ਆਨੰਦ ਸਾਹਿਬ ਦਾ ਜਾਪ ਕਰਦੇ ਸਨ, ਤੇ ਉਹ ਚੂਲੇ ਨਵਜੰਮੇ ਬੱਚੇ ਦੇ ਮੂੰਹ ਦੇ ਵਿੱਚ ਪਾ ਕੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਗੁੜਕੀ ਦਿੰਦੇ ਸੀ। ਹੁਣ ਅੱਜ ਕੱਲ੍ਹ ਆਪਾਂ ਬੰਦਿਆਂ ਦੀ ਗੁੜਤੀ ਦਿੰਨੇ ਆ, ਜਿਹੋ ਜਿਹਾ ਉਹਦਾ ਮਨ ਹੁੰਦਾ ਉਹੋ ਜਿਹਾ ਬੱਚਾ ਨਿਕਲ ਆਉਂਦਾ। ਜਿਹੜੇ ਬੱਚੇ ਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੀ ਗੁੜਤੀ ਮਿਲਦੀ ਹੈ, ਮੈਂ ਚੇਤੇ ਕਰਾਵਾਂ, ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ ਬਾਬਾ ਅਜੈ ਸਿੰਘ, ਖੰਡੇ ਬਾਟੇ ਦੇ ਅੰਮ੍ਰਿਤ ਦੀ ਗੁੜਤੀ ਮਿਲੀ ਸੀ। ਭਾਵੇਂ ਦੁਸ਼ਮਣਾਂ ਨੇ ਸੀਨਾ ਪਾੜ ਕੇ ਦਿਲ ਕੱਢ ਲਿਆ, ਪਰ ਹਕੂਮਤ ਦੇ ਅੱਗੇ ਸਿਰ ਨਹੀਂ ਝੁਕਾਇਆ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਨੇ। ਕਿਉਂ ਨਹੀਂ ਝੁਕਾਇਆ? ਕਿਉਂਕਿ ਗੁੜਤੀ ਖੰਡੇ ਬਾਟੇ ਦੇ ਅੰਮ੍ਰਿਤ ਦੀ ਸੀ। ਖਾਲਸਾ ਜੀ, ਕਹਿਣ ਤੋਂ ਭਾਵ ਜਦੋਂ ਬੱਚਾ ਜੰਮੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਗੁੜਤੀ ਦਿਆ ਕਰੋ। ਜਿਹਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੀ ਗੁੜਤੀ ਪ੍ਰਾਪਤ ਹੁੰਦੀ ਹੈ, ਉਹ ਕਿਸੇ ਹਕੂਮਤ ਦੇ ਅੱਗੇ ਭਾਵੇਂ ਬੰਦ-ਬੰਦ ਕੱਟਿਆ ਜਾਵੇ ਸਿਰ ਨਹੀਂ ਝੁਕਾ ਸਕਦਾ। ਖੰਡੇ ਬਾਟੇ ਦੀ ਤਾਕਤ ਵਰਤਦੀ ਹੈ।